ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਅੱਜ ਆਪਾਂ ਪੰਜਵੀਂ ਪੌੜੀ ਕਰਾਂਗੇ। ਹੁਣ ਪੰਜਵੀਂ ਪੌੜੀ ਵਿੱਚ ਗੁਰੂ ਨਾਨਕ ਦੇਵ ਜੀ ਕੀ ਕਹਿ ਰਹੇ ਨੇ, ਥੋੜਾ ਜਿਹਾ ਉਸ ਨੂੰ ਵਿਸਤਾਰ ਨਾਲ ਸੁਣਾਂਗੇ, ਸਮਝਾਂਗੇ, ਫਿਰ ਆਪਾਂ ਪੰਜਵੀਂ ਪੌੜੀ ਵੱਲ ਜਾਵਾਂਗੇ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਰੁਕ ਜਾਓ, ਰੁਕੋ, ਠਹਿਰੋ। ਹੁਣ ਕਿਸ ਚੀਜ਼ ਤੋਂ ਰੁਕਣ ਲਈ ਕਹਿ ਰਹੇ ਨੇ, ਕਿਸ ਚੀਜ਼ ਤੋਂ ਠਹਿਰਨ ਲਈ ਕਹਿ ਰਹੇ ਨੇ? ਜਦੋਂ ਇੱਕ ਸਟੂਡੈਂਟ ਆਪਣੇ ਗੁਰੂ ਅੱਗੇ ਬੈਠਾ ਰੱਬੀ ਗੁਣ ਲੈ ਰਿਹਾ ਹੋਵੇ, ਜਾਣ ਰਿਹਾ ਹੋਵੇ, ਤਾਂ ਉਹ ਇੱਕਦਮ ਨਾਲ ਸੋਚਾਂ ਵਿੱਚ ਪੈ ਜਾਂਦਾ ਹੈ ਕਿ ਇਹ ਜੋ ਦੁਨੀਆ ਨੇ ਰਸਤਾ ਇਖਤਿਆਰ ਕੀਤਾ ਹੈ ਰੱਬ ਨੂੰ ਪਾਉਣ ਦਾ, ਇਹ ਤਾਂ ਗਲਤ ਹੈ, ਇਹ ਤਾਂ ਠੀਕ ਨਹੀਂ ਹੈਗਾ, ਇਹਨਾਂ ਨੂੰ ਰੋਕਣਾ ਪਏਗਾ। ਰੁਕੋ, ਬ੍ਰੇਕ ਮਾਰੀ, ਦੁਨੀਆ ਦੌੜ ਰਹੀ ਹੈ, ਭੱਜ ਰਹੀ ਹੈ, ਮੈਂ ਰੋਕਾਂ। ਭਾਵੇਂ ਕਿ ਇਹਨਾਂ ਦਾ ਜਿਹੜਾ ਰੱਬ ਨੂੰ ਪਾਉਣ ਦਾ ਹੀਲਾ ਵਸੀਲਾ ਹੈ ਉਹ ਔਖਾ ਹੈ, ਬਹੁਤ ਔਖਾ ਹੈ, ਭਲਾ ਇਹ ਸੌਖਾ ਥੋੜੀ ਹੋ ਸਕਦਾ ਹੈ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਸੌਖਾ ਕੰਮ ਹੈ ਜੀ ਪੁੱਤਰੋ, ਸੌਖਾ ਕੰਮ ਹੈ। ਆਪਣੀ ਜ਼ਬਾਨ ਨੂੰ ਕੰਟਰੋਲ ਵਿੱਚ ਰੱਖ ਕੇ ਬਿਲਕੁਲ ਚੁੱਪ ਰਹਿਣਾ, ਮੌਨ ਧਾਰੀ ਰੱਖਣੀ, ਬਿਲਕੁਲ ਮੌਨੀ ਬਣ ਜਾਣਾ, ਇਹ ਸੌਖਾ ਕੰਮ ਹੋ ਸਕਦਾ? ਕਦੇ ਵੀ ਨਹੀਂ ਸੌਖਾ। ਜਰਾ ਆਪਾਂ ਟਰਾਈ ਕਰਕੇ ਦੇਖੀਏ ਇੱਕ ਦਿਨ ਹੀ ਕਿ ਆਪਾਂ ਕੁਝ ਵੀ ਨਹੀਂ ਬੋਲਣਾ, ਬੜਾ ਔਖਾ ਹੈ। ਕਰਦੇ ਕਿਉਂ ਸੀ ਉਹ? ਰੱਬ ਨੂੰ ਪਾਉਣ ਵਾਸਤੇ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ, ਇਹ ਸਾਰੇ ਕਾਰਜ, ਇਹ ਸਾਰਾ ਕੁਝ ਉਹ ਕਰਦੇ ਆ ਰਹੇ ਸੀ। ਇਹ ਰੱਬ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ, ਆਪਣੇ ਚੇਲੇ ਨੂੰ ਖੁਦ ਆਪ ਦੱਸਿਆ, ਅਕਾਲ ਪੁਰਖ ਵਾਹਿਗੁਰੂ ਜੀ ਨੇ। ਔਰ ਗੁਰੂ ਨਾਨਕ ਦੇਵ ਜੀ ਆਪ ਹੀ ਗੁਰੂ ਤੇ ਆਪ ਹੀ ਚੇਲਾ ਬਣ ਕੇ ਸਵਾਲ ਤੇ ਜਵਾਬ ਚੱਲ ਰਹੇ ਨੇ ਜਪਜੀ ਸਾਹਿਬ 'ਚ ਰੱਬ ਨਾਲ। ਆਪੇ ਹੀ ਗੁਰੂ ਤੇ ਆਪੇ ਹੀ ਚੇਲਾ, ਕੀ ਬਾਤ ਹੈ, ਕਿੱਡੀ ਵੱਡੀ ਚੀਜ਼ ਹੈ। ਹੁਣ ਗੁਰੂ ਨਾਨਕ ਦੇਵ ਜੀ ਨੇ ਇਹ ਜਦ ਜਾਣ ਲਿਆ ਕਿ ਸਰੂਪ ਮਹਾਰਾਜ ਦਾ ਇਸ ਤਰ੍ਹਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ, ਇਹ ਸਰੂਪ ਹੈ ਮਹਾਰਾਜ ਦਾ, ਉਹ ਮੁੱਢ ਤੋਂ ਹੈ ਅਤੇ ਜਦ ਤੱਕ ਇਹ ਸਭ ਕੁਝ ਹੈ, ਭਾਵੇਂ ਮੁੱਕ ਜਾਏ ਤਾਂ ਵੀ ਉਹ ਰਹੇਗਾ। ਤੇ ਉਹ ਮੈਨੂੰ ਦੱਸਣਾ ਕਰ ਰਿਹਾ ਹੈ, ਮੈਨੂੰ ਸਮਝਾਉਣਾ ਕਰ ਰਿਹਾ। ਹੁਣ ਮੈਂ ਲੋਕਾਂ ਨੂੰ ਵੀ ਦੱਸਾਂ ਕਿ ਤੁਹਾਡਾ ਰੱਬ ਨੂੰ ਪਾਉਣ ਦਾ ਹੀਲਾ ਵਸੀਲਾ ਗਲਤ ਹੈ, ਇਹ ਤਰੀਕਾ ਠੀਕ ਨਹੀਂ ਹੈ, ਤੁਸੀਂ ਇਹਦੇ ਨਾਲ ਕਿਤੇ ਵੀ ਨਹੀਂ ਪਹੁੰਚ ਸਕੋਗੇ, ਤੁਸੀਂ ਤੁਸੀਂ ਗੁਰੂ ਮਿਲਾਪ ਵਾਲਾ ਸੁੱਖ ਨਹੀਂ ਭੋਗ ਸਕਦੇ, ਇਹ ਵਿਛੋੜੇ ਵਾਲਾ ਦੁੱਖ ਤੁਹਾਨੂੰ ਲੱਗਾ ਹੀ ਰਹੇਗਾ। ਇਹਨੂੰ ਰੋਕਣ ਵਾਸਤੇ ਬ੍ਰੇਕ ਲਾਈ। ਤੁਸੀਂ ਦੇਖੋਗੇ ਆਦਮੀ ਜਿਹੜਾ ਨਾ ਦੌੜ ਰਿਹਾ ਸਫ਼ਰ 'ਚ, ਸਫ਼ਰ 'ਚ ਇਸ ਤਰ੍ਹਾਂ ਹੀ ਉਹ ਰੱਬ ਨੂੰ ਪਾਉਣ ਦੇ ਵੀ ਸਫ਼ਰ 'ਚ ਹੀ ਤੁਰਿਆ ਹੋਇਆ ਫਿਰ ਰਿਹਾ ਸੀ ਉਸ ਸਮੇਂ, ਔਰ ਅੱਜ ਵੀ ਇਹੀ ਚੱਲ ਰਿਹਾ ਹੈ। ਉਹਨੇ ਦੱਸਿਆ ਰੱਬ ਨੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਕਿ ਰੱਬ ਨੂੰ ਪਾਉਣ ਦਾ ਤਰੀਕਾ, ਹੀਲਾ ਵਸੀਲਾ ਇਹ ਨਹੀਂ ਹੈ।
ਰੱਬ ਨੂੰ ਪਾਉਣ ਦਾ ਤਰੀਕਾ ਜਿਹੜਾ ਇਖਤਿਆਰ ਕੀਤਾ ਹੈ, ਉਹ ਠੀਕ ਨਹੀਂ ਹੈ ਲੋਕਾਂ ਦਾ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਬ੍ਰੇਕ ਲਗਾਓ ਇਹਨਾਂ ਦੀ। ਸਿਰਫ ਗੁਰੂ ਨਾਨਕ ਦੇਵ ਜੀ ਆਏ ਜਿਨ੍ਹਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਠੱਲ ਪਾਈ। ਭਾਵੇਂ ਕਿ ਅੱਜ ਵੀ ਲੋਕ ਉਹੀ ਕਾਰਜ ਕਰ ਰਹੇ ਨੇ, ਪਰ ਗੁਰੂ ਨਾਨਕ ਦੇਵ ਜੀ ਇੱਕ ਵਾਹਿਦ ਗੁਰੂ ਇਸ ਸ੍ਰਿਸ਼ਟੀ ਤੇ ਪ੍ਰਕਾਸ਼ਮਾਨ ਹੋਏ ਜਿਨ੍ਹਾਂ ਨੇ ਕਿ ਠੱਲ ਪਾਈ, ਰੋਕਿਆ ਲੋਕਾਂ ਨੂੰ ਕਿ ਐਦਾਂ ਕਰਨ ਨਾਲ ਨਹੀਂ ਕੁਝ ਹੋਣਾ। ਤੁਹਾਡੀਆਂ ਇਹ ਜਿਹੜੀਆਂ ਸਿਆਣਪਾਂ ਨੇ, ਮੈਨੂੰ ਰੱਬ ਨੇ ਦੱਸ ਦਿੱਤਾ ਹੈ, ਇਹ ਤੁਹਾਡੇ ਕੰਮ ਨਹੀਂ ਆਣੀਆਂ, ਉੱਥੇ ਨਹੀਂ ਆਣੀਆਂ। ਉਹਦਾ ਤਾਂ ਇੱਕ ਹੁਕਮ ਚੱਲ ਰਿਹਾ ਹੈ, ਉਸ ਹੁਕਮ ਦੇ ਵਿੱਚ ਉਹ ਸਿਸਟਮ ਚੱਲ ਰਿਹਾ ਹੈ। ਉਹ ਸਿਸਟਮ ਜਿਹੜਾ ਹੈਗਾ, ਨਿਯਮ ਜਿਹੜਾ ਹੈਗਾ, ਉਹ ਇਸ ਤਰੀਕੇ ਨਾਲ ਵਿਚਰ ਰਿਹਾ ਜਿਸ ਨੂੰ ਆਪ ਰੱਬ ਨੇ ਆਟੋਮੈਟਿਕਲੀ ਬਣਾ ਦਿੱਤਾ ਹੈ ਔਰ ਆਪ ਵੀ ਉਸ ਦੇ ਵਿੱਚ ਵਰਤ ਰਿਹਾ। ਤੇ ਇਸ ਤਰੀਕੇ ਨਾਲ ਤੁਸੀਂ ਜਿਸ ਤਰ੍ਹਾਂ ਉਸ ਦੀ ਆਰਾਧਨਾ ਕਰਕੇ ਗਾ ਰਹੇ ਹੋ, ਠੀਕ ਹੈ, ਭਲੀ ਹੈ ਭਾਈ, ਤੁਸੀਂ ਚੰਗਾ ਕੰਮ ਤਾਂ ਕਰ ਹੀ ਰਹੇ ਹੋ, ਕੋਸ਼ਿਸ਼ ਤੁਹਾਡੀ ਠੀਕ ਹੈ ਕਿ ਤੁਸੀਂ ਕਰ ਰਹੇ ਹੋ, ਰੱਬ ਨੂੰ ਪਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਹੋ, ਪਰ ਉਹਦਾ ਤਰੀਕਾ ਤੁਹਾਡਾ ਠੀਕ ਨਹੀਂ ਹੈ। ਤੁਸੀਂ ਰੁਕ ਜਾਓ ਭਾਈ, ਰੱਬ ਨੂੰ ਕਿਤੇ ਵੀ ਸਥਾਪਿਤ ਨਹੀਂ ਕੀਤਾ ਜਾ ਸਕਦਾ, ਇਹ ਤੁਸੀਂ ਕੀ ਕਰ ਰਹੇ ਹੋ? ਹੁਣ ਉਹ ਸਿਆਣਪਾਂ ਜਿਹੜੀਆਂ ਸੀਗੀਆਂ, ਕਿਹੜੀਆਂ ਸੀ ਲੋਕਾਂ ਦੀਆਂ? ਉਹ ਸਿਆਣਪਾਂ ਸੀ ਕਿ ਮੂਰਤੀ ਨੂੰ ਬਣਾਉਣਾ ਔਰ ਫਿਰ ਉਸ ਨੂੰ ਸਥਾਪਿਤ ਕਰਨਾ। ਔਰ ਮੂਰਤੀ ਵੀ ਜਿਹੜੀ ਹੈ ਸਥਾਪਿਤ ਵੀ ਇੰਨੀ ਸੌਖੀ ਨਹੀਂ ਹੁੰਦੀ ਸੀ। ਉਹਨੂੰ ਉਹਨੂੰ ਵੀ ਸਿੱਧ ਕਰਨ ਵਾਸਤੇ ਕਈ ਤਰੀਕੇ ਦੇ ਦਿਨ ਤਿਉਹਾਰ ਔਰ ਤਰੀਕਾ ਦੇਖਿਆ ਜਾਂਦਾ ਸੀ, ਫਿਰ ਉਹਨੂੰ ਸਥਾਪਿਤ ਕੀਤਾ ਜਾਂਦਾ ਸੀ। ਉਸ ਤੋਂ ਪਹਿਲਾਂ ਉਹਨੂੰ ਕ੍ਰੀਏਟ ਕਰਦੇ ਸੀ, ਉਹ ਮੂਰਤੀ ਨੂੰ ਬਣਾਉਂਦੇ ਸੀ, ਫਿਰ ਸਥਾਪਿਤ ਕਰਦੇ ਸੀਗੇ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਰੋਕਿਆ ਇਸ ਗੱਲ ਦਾ, ਵਿਰੋਧ ਕੀਤਾ, ਤਰਕ ਕੀਤੀ ਇਹਦੇ ਤੇ ਕਿ ਭਾਈ ਤੁਸੀਂ ਗਲਤ ਕਰ ਰਹੇ ਹੋ। ਜਿਹੜਾ ਰੱਬ ਨੂੰ ਚਾਹਣ ਵਾਲਾ ਹੁੰਦਾ ਹੈ, ਰੱਬ ਨੂੰ ਪਾਉਣ ਵਾਲਾ ਬੰਦਾ ਹੁੰਦਾ ਹੈ, ਉਹ ਲੋਕਾਈ ਵਾਸਤੇ ਦਰਦ ਰੱਖਦਾ ਹੈ। ਜੇ ਲੋਕੀ ਗਲਤ ਰਾਹ ਤੇ ਤੁਰ ਰਹੇ ਹੁੰਦੇ ਨੇ ਨਾ, ਤਾਂ ਉਹਨੂੰ ਰੋਕਦਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀ ਰੋਕਿਆ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀ ਕਿਹਾ ਕਿ ਇਹ ਹੀਲਾ ਵਸੀਲਾ ਤੁਹਾਡਾ ਠੀਕ ਨਹੀਂ ਹੈ, ਉਹ ਤਾਂ ਆਪਣੇ ਆਪ ਤੋਂ ਵਿਰਾਜਮਾਨ ਹੈ ਬਈ, ਉਹ ਤਾਂ ਸਵੈਭੰਗ ਹੈ। ਮੂਲ ਮੰਤਰ ਵਿੱਚ ਗੁਰੂ ਸਾਹਿਬ ਕਹਿੰਦੇ ਉਹ ਤਾਂ ਆਪੇ ਆਪ ਨਿਰੰਜਨ ਹੈ, ਮਾਇਆ ਦੀ ਕਾਲਕ ਤੋਂ ਰਹਿਤ ਹੈ ਔਰ ਆਪਣੇ ਆਪ ਤੋਂ ਬਣਿਆ ਹੋਇਆ, ਉਸ ਨੂੰ ਕਦੇ ਸਥਾਪਿਤ ਨਹੀਂ ਕੀਤਾ ਜਾ ਸਕਦਾ, ਥਾਪਿਆ ਨਹੀਂ ਜਾ ਸਕਦਾ, ਕ੍ਰੀਏਟ ਨਹੀਂ ਕੀਤਾ ਜਾ ਸਕਦਾ। ਔਰ ਮੈਂ ਇਸ ਗੱਲ ਦੀ ਵੀ ਤੁਹਾਨੂੰ ਗਰੰਟੀ ਦਿੰਦਾ ਹਾਂ ਕਿ ਜੇਕਰ ਤੁਸੀਂ ਇਸ ਗੱਲ ਨੂੰ ਮੰਨਦੇ ਹੋ, ਗੁਰੂ ਨਾਨਕ ਦੇਵ ਪਾਤਸ਼ਾਹ ਬਿਲਕੁਲ ਇਸ ਗੱਲ ਦੀ ਤਸਦੀਕ ਕਰਦੇ ਨੇ ਕਿ ਜੇ ਤੁਸੀਂ ਅੰਮ੍ਰਿਤ ਵੇਲਾ ਦੇ ਕੇ ਉਹਨੂੰ ਅੰਮ੍ਰਿਤ ਵੇਲੇ ਵਿੱਚੋਂ ਲੱਭਦੇ ਹੋ, ਤਾਂ ਫਿਰ ਉਹਨੂੰ ਲੱਭਣ ਵਾਲਿਆਂ ਨੂੰ ਉਹਦੇ ਦਰ ਤੇ ਮਾਣ ਮਿਲ ਜਾਏਗਾ। ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਉਹਦਾ ਬੜਾ ਸਨਮਾਨ ਹੋਣਾ ਹੈ, ਮਾਣ ਮਿਲ ਜਾਣਾ ਉਹਨਾਂ ਨੂੰ। ਉਹਨੂੰ ਗੁਰੂ ਪਾਤਸ਼ਾਹ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਗੁਰੂ ਮਿਲਾਪ ਕਰਵਾ ਦਿੱਤਾ ਤਾਂ ਉਹਨਾਂ ਦਾ ਸਨਮਾਨ ਹੋਣਾ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ, ਸਾਡੇ ਕੋਲ ਸ਼ਬਦ ਵੀ ਹੈ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਡ ਦਾਮ ਕੋ ਛੀਪਰੋ ਹੋਇਓ ਲਾਖੀਣਾ। ਗੁਰੂ ਸਾਹਿਬ ਨੇ ਇਹ ਵੀ ਦੱਸਿਆ ਕਿ ਇਸ ਤਰੀਕੇ ਨਾਲ ਜਿੰਨੇ ਭਗਤ ਹੋਏ ਨੇ, ਦੇਖੋ ਉਹਨਾਂ ਨੂੰ ਮਾਣ ਸਨਮਾਨ ਮਿਲਿਆ। ਤੇ ਮੈਂ ਇਸ ਗੱਲ ਦੀ ਤਸਦੀਕ ਕਰਦਾ, ਮੋਹਰ ਲਾਉਣਾ ਕਿ ਜੇਕਰ ਤੁਸੀਂ ਵੀ ਅੰਮ੍ਰਿਤ ਵੇਲੇ ਵਿੱਚੋਂ ਜੇ ਰੱਬ ਨੂੰ ਭਾਲੋਗੇ ਤਾਂ ਗੁਰੂ ਹੀ ਇੱਕ ਐਸਾ ਹੈਗਾ ਤੁਹਾਨੂੰ ਰੱਬ ਨਾਲ ਮਿਲਾਪ ਵਾਲਾ ਸੁੱਖ ਦੇ ਸਕਦਾ ਹੈ। ਤੁਹਾਡਾ ਜਿਹੜਾ ਦੁੱਖ ਹੈ ਵਿਛੋੜੇ ਵਾਲਾ ਰੱਬ ਤੋਂ, ਉਸ ਨੂੰ ਦੂਰ ਕੀਤਾ ਜਾ ਸਕਦਾ, ਉਹ ਪਰ ਹਰ ਉਹਨੂੰ ਪਰੇ ਹਟਾਇਆ ਜਾ ਸਕਦਾ ਹੈ, ਉਹ ਖਤਮ ਹੋ ਜਾਏਗਾ ਤੁਹਾਡਾ। ਇਹ ਪੂਰੀ ਦੀ ਪੂਰੀ ਜਿਹੜੀ ਪੌੜੀ ਹੈ, ਉਹਦੇ ਵਿੱਚ ਗੁਰੂ ਸਾਹਿਬ ਨੇ ਉਸ ਸਮੇਂ ਦੇ ਔਰ ਅੱਜ ਦੇ ਵੀ ਜਿਹੜੇ ਪਖੰਡ ਹੁੰਦੇ ਨੇ ਰੱਬ ਨੂੰ ਪਾਉਣ ਦੇ, ਉਹਨਾਂ ਨੂੰ ਠੱਲ ਪਾਈ, ਉਹਨਾਂ ਨੂੰ ਰੋਕਿਆ। ਗੁਰੂ ਨਾਨਕ ਦੇਵ ਜੀ ਨੇ ਇਸ ਪੌੜੀ ਦੇ ਵਿੱਚ ਇਹ ਦੱਸਿਆ ਕਿ ਮੈਨੂੰ ਪਤਾ ਲੱਗ ਗਿਆ ਗੁਰੂ ਮੇਰੇ ਸਾਹਮਣੇ ਬੈਠਾ ਹੈ ਤੇ ਮਹਾਰਾਜ ਮੇਰੇ ਸਾਹਮਣੇ ਬੈਠ ਕੇ ਮੈਨੂੰ ਦੱਸ ਰਹੇ ਨੇ ਕਿ ਰੱਬ ਨੇ ਬੰਦਾ ਬਣਾਇਆ ਹੈ, ਬੰਦਾ ਕਦੇ ਵੀ ਰੱਬ ਨਹੀਂ ਬਣਾ ਸਕਦਾ। ਪਰ ਚੱਲ ਕੀ ਰਿਹਾ ਸੀ? ਮੂਰਤੀ ਨੂੰ ਬਣਾਉਣਾ, ਕ੍ਰੀਏਟ ਕਰਨਾ, ਘੜਨਾ, ਫਿਰ ਉਸ ਨੂੰ ਸਥਾਪਿਤ ਕਰਨਾ, ਫਿਰ ਉਹਦੀ ਪੂਜਾ ਕਰਨੀ, ਤੀਰਥਾਂ ਤੇ ਜਾਣਾ, ਕਈ ਤਰੀਕੇ ਦੇ ਹੀਲੇ ਵਸੀਲੇ ਜਿਹੜੇ ਉਸ ਟਾਈਮ ਅਪਣਾਏ ਜਾਂਦੇ ਸਨ। ਮਹਾਰਾਜ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਹਨਾਂ ਨੂੰ ਠੱਲ ਪਾਈ। ਇਹ ਜਿਹੜੀ ਚੀਜ਼ ਹੈ, ਇਹ ਕਿਤੇ ਵੀ ਸਾਨੂੰ ਦੇਖਣ ਨੂੰ ਸੁਣਨ ਨੂੰ ਨਹੀਂ ਮਿਲਦੀ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੇਖੋ ਕਿਸ ਤਰੀਕੇ ਨਾਲ ਆਪੇ ਗੁਰੂ ਆਪੇ ਚੇਲਾ ਬਣ ਕੇ ਸਾਨੂੰ ਸਮਝਾਉਣਾ ਕਰਦੇ ਪਏ ਨੇ ਸਾਡੇ ਪਾਤਸ਼ਾਹ ਮਹਾਰਾਜ। ਅਸੀਂ ਅੱਜ ਵੀ ਦੇਖੋ ਇਹੀ ਕਈ ਘਰਾਂ ਦੇ ਵਿੱਚ ਸਾਡੇ ਆਪਣੇ ਸਿੱਖ ਵੀ ਅੱਜ ਵੀ ਮੂਰਤੀ ਪੂਜਾ ਕਰ ਰਹੇ ਨੇ, ਅੱਜ ਵੀ ਕਰ ਰਹੇ ਨੇ। ਉਹ ਜਪਜੀ ਸਾਹਿਬ ਪੜ੍ਹ ਰਹੇ ਨੇ, ਪਾਠ ਵੀ ਕਰ ਰਹੇ ਨੇ, ਜਾਣਦੇ ਨੇ ਬਾਣੀ ਨੂੰ, ਪਰ ਉਹਨਾਂ ਨੂੰ ਅਰਥ ਨਾ ਪਤਾ ਹੋਣ ਕਰਕੇ ਇਹ ਲੱਗਦਾ ਹੈ, ਮੈਨੂੰ ਦਾਸ ਨੂੰ ਲੱਗਦਾ, ਨਿੱਜੀ ਤੌਰ ਤੇ ਲੱਗਦਾ ਕਿ ਉਹਨਾਂ ਕੋਲੋਂ ਗਲਤੀ ਹੋ ਰਹੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਤਾਂ ਸਾਫ਼ ਤੌਰ ਤੇ ਕਹਿ ਰਹੇ ਬਈ ਥਾਪਿਆ ਨਹੀਂ ਜਾ ਸਕਦਾ, ਬਈ ਉਹ ਬਈ ਉਹ ਕੀਤਾ ਨਹੀਂ ਜਾ ਸਕਦਾ, ਭਾਈ ਉਹਨੂੰ ਕ੍ਰੀਏਟ ਨਹੀਂ ਕਰ ਸਕਦਾ, ਉਹਨੂੰ ਕੋਈ ਘੜ ਨਹੀਂ ਸਕਦਾ। ਮੂਰਤੀ ਤਾਂ ਘੜੀ ਜਾਂਦੀ ਹੈ। ਮੂਰਤੀਕਾਰ ਜਦੋਂ ਮੂਰਤੀ ਨੂੰ ਘੜਦਾ ਹੈ, ਉਹਦੇ ਉੱਪਰ ਬਹਿੰਦਾ ਹੈ, ਉਹਨੂੰ ਘੜਦਾ ਹੈ, ਉਹਨੂੰ ਹੱਥ ਲਾਉਂਦਾ ਹੈ, ਉੱਤੇ ਪੈਰ ਰੱਖਦਾ ਹੈ, ਫਿਰ ਮੂਰਤੀ ਬਣਾਉਂਦਾ, ਫਿਰ ਘੜਦਾ। ਮੂਰਤੀ ਇੰਨੀ ਆਸਾਨੀ ਨਾਲ ਨਹੀਂ ਹੁੰਦੀ। ਔਰ ਕਮਾਲ ਦੀ ਗੱਲ ਦੇਖੋ, ਮਹਾਰਾਜ ਕਹਿੰਦੇ ਆ ਇਹ ਇੰਨੀਆਂ ਸਿਆਣਪਾਂ ਵਰਤ ਰਹੇ ਨੇ ਕਿ ਉਹ ਮੂਰਤੀ ਛੋਟੀ ਵੱਡੀ ਕਈ ਤਰੀਕੇ ਦੀ ਆਕਾਰ ਦੀ ਬਣਾਉਂਦਾ ਹੈ, ਉਸ ਆਕਾਰ ਦੀ ਕਈ ਤਰੀਕੇ ਦੀ ਬਣਾ ਕੇ ਆਪਣੇ ਵੱਡੇ ਵੱਡੇ ਕਾਰਖਾਨਿਆਂ 'ਚ, ਆਪਣੀਆਂ ਵੱਡੀਆਂ ਵੱਡੀਆਂ ਕੋਠੀਆਂ ਤੇ ਬੰਗਲਿਆਂ ਦੇ ਵਿੱਚ ਆਪਣੇ ਵੱਡਿਆਂ ਹੋਟਲਾਂ ਦੇ ਵਿੱਚ ਇੱਕ ਛੋਟਾ ਜਿਹਾ ਨੁੱਕਰ ਲੱਭਦੇ ਨੇ, ਉਸ ਨੁੱਕਰ ਦੇ ਵਿੱਚ ਬਸ ਲਿਜਾ ਕੇ ਰੱਖ ਦਿੰਦੇ ਨੇ ਤੇ ਸਵੇਰੇ ਆਉਂਦੇ ਨੇ, ਸਵੇਰੇ ਆ ਕੇ ਬਸ ਉਹਦੀ ਧੂਪ ਕੀਤੀ, ਮਾੜੀ ਜਿਹੀ ਧੂੰਆਂ ਕੀਤਾ, ਉਦੋਂ ਬਾਅਦ ਫਿਰ ਸਾਰਾ ਦਿਨ ਆਪਣਾ ਜੋ ਮਰਜ਼ੀ ਝੂਠ ਤੂਫਾਨ ਬੋਲੀ ਜਾਣ, ਜੋ ਮਰਜ਼ੀ ਕਰੀ ਜਾਣ, ਕੰਮ ਕਰੀ ਜਾਣ, ਭਾਵੇਂ ਗਾਲਾਂ ਹੀ ਕੱਢੀ ਜਾਣ ਤੇ ਚੱਲੀ ਜਾਂਦਾ। ਤੇ ਫਿਰ ਸ਼ਾਮ ਨੂੰ ਵੀ ਕੋਈ ਲੈਣਾ ਦੇਣਾ ਨਹੀਂ, ਬਸ ਸ਼ਾਮ ਨੂੰ ਜਦੋਂ ਜਾਣ ਲੱਗਣਾ, ਦੁਕਾਨ ਵਧਾਉਣ ਲੱਗਣੀ ਹੈ, ਆਪਣੀ ਵਰਕਸ਼ਾਪ ਵਧਾਉਣ ਲੱਗਣੀ ਹੈ, ਹੋਟਲ ਬੰਦ ਕਰਨ ਲੱਗਣਾ, ਐਦਾਂ ਕਰਨਾ, ਐਦਾਂ ਐਦਾਂ ਜਿਹਾ ਕਰਕੇ ਆਪਣਾ ਨਿਕਲ ਜਾਣਾ। ਮਹਾਰਾਜ ਇਸੀ ਸਿਆਣਪਾਂ ਦੀ ਗੱਲ ਕਰ ਰਿਹਾ, ਇਹਨਾਂ ਸਿਆਣਪਾਂ ਦੇ ਨਾਲ ਨਹੀਂ ਜਾਣਾ। ਇਹ ਰੱਬ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਦੱਸਿਆ। ਆਪਸ ਦੀਆਂ ਗੱਲਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਦੀਆਂ ਦੇਖੋ ਜਪਜੀ ਸਾਹਿਬ ਸਾਡੇ ਸਾਹਮਣੇ ਕਿੱਦਾਂ ਖੁੱਲ੍ਹ ਕੇ ਗੱਲ ਹੋ ਰਹੀ ਹੈ, ਸਭ ਪਤਾ ਲੱਗ ਰਿਹਾ। ਆਪਾਂ ਸੁਣ ਸਕਦੇ ਹਾਂ, ਸਮਝ ਸਕਦੇ ਹਾਂ ਕਿ ਹਾਂ ਉੱਥੇ ਕੁਐਸਚਨ ਹੈ। ਕੁਐਸਚਨ ਕੌਣ ਕਰੇਗਾ? ਜਿਹੜਾ ਸਿੱਖ ਰਿਹਾ ਹੈ। ਆਨਸਰ ਕੌਣ ਦੇਗਾ? ਜਿਹਨੂੰ ਪਤਾ ਹੈ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜਦੋਂ ਇਹ ਗੱਲ ਆਈ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਫਟ ਪੁੱਛਿਆ, ਅੱਛਾ ਕਿਵੇਂ ਸਚਿਆਰਾ ਹੋਈਐ, ਕਿਵੇਂ ਕੂੜੈ ਟੁੱਟੈ ਪਾਲ? ਇਹ ਕੂੜ ਦੀ ਜਿਹੜੀ ਕੰਧ ਹੈ ਫਿਰ ਸਾਡੀ ਕਿੱਦਾਂ ਟੁੱਟੇਗੀ? ਪਹਿਲੀ ਪੌੜੀ ਦੇ ਵਿੱਚ ਅਸੀਂ ਵਿਸਥਾਰ ਨਾਲ ਗੱਲ ਕੀਤੀ ਹੈ ਇਸ ਤੇ। ਫਿਰ ਉਹ ਹੁਕਮ ਦੀ ਗੱਲ ਦੱਸਦੇ ਨੇ ਰੱਬ ਜੀ ਵੀ ਮੇਰਾ ਹੁਕਮ ਵਰਤ ਰਿਹਾ, ਨਿਯਮ ਵਰਤ ਰਿਹਾ। ਫਿਰ ਅੱਗੇ ਜਾ ਕੇ ਉਹ ਮੇਰੇ ਹੁਕਮ ਨੂੰ, ਨਿਯਮ ਨੂੰ ਕੌਣ ਕਿੰਨਾ ਕਿੰਨਾ ਮੰਨ ਰਿਹਾ, ਉਹਨੂੰ ਉਸੇ ਤਰੀਕੇ ਨਾਲ ਗਾਈ ਜਾ ਰਿਹਾ। ਇਸ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਹੁਣ ਲੁਕਾਈ ਨੂੰ ਰੋਕਦੇ ਨੇ, ਜਿਹੜੇ ਇਹ ਗਲਤ ਤਰੀਕੇ ਨਾਲ ਰੱਬ ਨੂੰ ਪਾਉਣ ਦਾ ਹੀਲਾ ਵਸੀਲਾ ਕਰ ਰਹੇ ਸੀ, ਰੋਕਦੇ ਨੇ। ਕੀ ਕਹਿੰਦੇ ਨੇ? ਪਹਿਲਾਂ ਆਪਾਂ ਪੌੜੀ ਦੀ ਹੁਣ ਜਿਹੜੇ ਅਰਥ ਨੇ, ਅਰਥ ਆਤਮਕ ਤਰੀਕੇ ਨਾਲ ਉਸਦੇ ਅਰਥ ਜਾਣਾਂਗੇ, ਫਿਰ ਉਹਦੀਆਂ ਲਗਾ ਮਾਤਰਾ ਸਮਝਾਂਗੇ। ਠੀਕ ਹੈ ਜੀ, ਆਪਾਂ ਸਾਰ ਇਹਦੀ ਵਿਆਖਿਆ ਜਿਹੜੀ ਹੈਗੀ ਹੈ ਸੰਖੇਪ ਜੀ ਆਪਾਂ ਕਰ ਲਈ, ਉਸ ਤੋਂ ਬਾਅਦ ਫਿਰ ਸਮਾਪਤੀ ਕਰਾਂਗੇ, ਫਿਰ ਅਗਲੀ ਪੌੜੀ ਛੇਵੀਂ ਚ ਮਿਲਾਂਗੇ ਜੀ। ਸ਼ੁਰੂ ਕਰੀਏ ਜੀ, ਪੌੜੀ ਸ਼ੁਰੂ ਕਰਦੇ ਹਾਂ ਜੀ। ਪੰਜਵੀਂ ਪੌੜੀ ਜਪਜੀ ਸਾਹਿਬ। ਥਾਪਿਆ ਨਾ ਜਾਏ, ਉਸ ਨੂੰ ਸਥਾਪਿਤ ਨਹੀਂ ਕੀਤਾ ਜਾ ਸਕਦਾ। ਕੀਤਾ ਨਾ ਹੋਏ, ਵਾਹਿਗੁਰੂ ਨੂੰ ਕ੍ਰੀਏਟ ਘੜਿਆ ਨਹੀਂ ਜਾ ਸਕਦਾ। ਆਪੇ ਆਪ ਨਿਰੰਜਨ ਸੋਏ, ਉਹ ਆਪਣੇ ਆਪ ਤੋਂ ਮਾਇਆ ਦੀ ਕਾਲਕ ਤੋਂ ਰਹਿਤ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਜਿਹਨੇ ਸਤਿਗੁਰੂ ਨੂੰ, ਵਾਹਿਗੁਰੂ ਨੂੰ ਸੇਵਿਆ, ਸਿਮਰਨ ਕੀਤਾ, ਉਹਨੇ ਮਾਨ ਪਾ ਲਿਆ। ਨਾਨਕ ਗਾਵੀਐ ਗੁਣੀ ਨਿਧਾਨ, ਰੱਬ ਗੁਣਾਂ ਦਾ ਖਜ਼ਾਨਾ ਹੈ ਜਿਹੜਾ, ਉਸ ਨੂੰ ਗਾਈਏ ਨਾਨਕਾ।
ਗਾਵੀਐ ਸੁਣੀਐ ਮਨ ਰਖੀਐ ਭਾਉ, ਆਪਣੇ ਮਨ ਦੇ ਵਿੱਚ ਰੱਬੀ ਪਿਆਰ ਰੱਖ ਕੇ ਉਸ ਨੂੰ ਗਾਈਏ ਅਤੇ ਮਨ ਨੂੰ ਕੰਨਾਂ ਰਾਹੀਂ ਸੁਣਾਈਏ। ਦੁੱਖ ਪਰਹਰ, ਰੱਬ ਤੋਂ ਵਿਛੋੜੇ ਦਾ ਦੁੱਖ ਸਾਡਾ ਕੱਟਿਆ ਜਾਏਗਾ, ਸੁੱਖ ਘਰ ਲੈ ਜਾਏ। ਤੇ ਜਿਹੜਾ ਪ੍ਰਭੂ ਮਿਲਾਪ ਦਾ ਸਾਡਾ ਸੁੱਖ ਹੈ ਉਹ ਆਪਣੇ ਅੰਦਰ ਘਰ ਆਪਾਂ ਲੈ ਜਾਵਾਂਗੇ। ਗੁਰਮੁਖ ਨਾਦੰਗ ਗੁਰਮੁਖ ਵੇਦੰਗ, ਗੁਰੂ ਦੇ ਮੁਖ ਚੋਂ ਉਚਾਰਨ ਹੋਇਆ ਸ਼ਬਦ ਗੁਰਮੁਖ ਨਾਦੰ, ਗੁਰੂ ਦੇ ਮੁਖ ਚੋਂ ਉਚਾਰਨ ਹੋਏ ਸ਼ਬਦ ਦਾ ਗਿਆਨ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਆਪਣੇ ਸ਼ਬਦ ਰਾਹੀਂ ਸਾਰੇ ਜੀਆਂ ਦੇ ਵਿੱਚ ਸਮਾਇਆ ਹੋਇਆ ਹੈ, ਵਰਤ ਰਿਹਾ ਹੈ। ਗੁਰ ਈਸ਼ਰ ਗੁਰ ਗੋਰਖ ਬਰਮਾ, ਗੁਰੂ ਹੀ ਮੈਨੂੰ ਇਹ ਪਤਾ ਲੱਗ ਗਿਆ ਵਿਸ਼ਨੂੰ ਹੈ, ਗੁਰੂ ਹੀ ਸ਼ਿਵ ਜੀ ਹੈ ਮੇਰੇ ਵਾਸਤੇ, ਗੁਰੂ ਹੀ ਬਰਮਾ ਹੈ, ਮੈਨੂੰ ਇਹ ਰੱਬ ਨੇ ਦੱਸਿਆ। ਗੁਰ ਪਾਰਬਤੀ ਮਾਈ, ਅਤੇ ਪਾਰਬਤੀ ਮਾਤਾ ਵੀ ਗੁਰੂ ਹੀ ਹੈ। ਜੇ ਹਉ ਜਾਣਾ, ਜੇ ਮੈਂ ਹੁਣ ਇਸ ਗੱਲ ਦੀ ਸਮਝ ਲੈ ਲਈ, ਜਾਣ ਲਿਆ, ਆਖਾਂ ਨਹੀਂ, ਮੈਂ ਕਹਿ ਨਹੀਂ ਸਕਦਾ, ਕਿਉਂਕਿ ਉਹ ਬਹੁਤ ਵਿਸ਼ਾਲ ਹੈ, ਆਖਿਆ ਨਹੀਂ ਜਾ ਸਕਦਾ। ਕਹਿਣਾ ਕਥਨ ਨਾ ਜਾਈ, ਉਹ ਮੇਰੀ ਕਥਨੀ ਵਿੱਚ ਨਹੀਂ ਆਉਂਦਾ। ਗੁਰਾ ਇੱਕ ਦੇ ਬੁਝਾਈ, ਵਾਹਿਗੁਰੂ ਜੀ ਮੈਨੂੰ ਅਕਲ ਸਮਝ ਸੋਝੀ ਦੇ। ਸਭਨਾ ਜੀਆਂ ਕਾ ਇੱਕ ਦਾਤਾ, ਇਹ ਵਾਹਿਗੁਰੂ ਸਾਰਿਆਂ ਜੀਆਂ ਦਾ ਇੱਕੋ ਇੱਕ ਦਾਤਾ ਦੇਣ ਵਾਲਾ ਦਾਤਾਰ ਹੈ। ਸੋ ਮੈਂ ਵਿਸਰ ਨਾ ਜਾਈ, ਮੈਂ ਉਸ ਨੂੰ ਵਿਸਰ ਨਾ ਜਾਵਾਂ, ਮੈਂ ਭੁੱਲ ਨਾ ਜਾਵਾਂ। ਸੋ ਇਹ ਅਰਥ ਅਸੀਂ ਸੰਖੇਪ ਜੇ ਜਾਣੇ ਨੇ। ਹੁਣ ਆਪਾਂ ਇਹਨੂੰ ਪੜ੍ਹਨ ਦੀ ਤਰਤੀਬ, ਇਹਦੀ ਲਗਾ ਮਾਤਰਾ ਵੱਲ ਧਿਆਨ ਦਿੰਦੇ ਹਾਂ ਜੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਨਿਰੰਜਨ ਕਹਿੰਦੇ ਨੇ, ਅੰਜਨ ਕਹਿੰਦੇ ਨੇ ਮਾਇਆ ਤੋਂ ਰਹਿਤ ਕਾਲਕ ਨੂੰ, ਵੈਸੇ ਅੰਜਨ ਸੁਰਮੇ ਨੂੰ ਕਿਹਾ ਜਾਂਦਾ ਹੈ। ਨਿਰੰਜਨ ਰਹਿਤ, ਨਿਰ ਦਾ ਮਤਲਬ ਹੁੰਦਾ ਰਹਿਤ, ਜਿਨ ਸੇਵਿਆ ਤਿਨ ਪਾਇਆ ਮਾਨ। ਇਹਦੇ ਧਿਆਨ ਦੇਣਾ, ਮਾਨ ਪੜ੍ਹਨਾ। ਕਈ ਸੱਜਣ ਜਿਹੜੇ ਨੇ, ਕਈ ਮੇਰੀਆਂ ਭੈਣਾਂ ਮਾਨ ਪੜ੍ਹ ਜਾਂਦੀਆਂ ਨੇ। ਮਾਨ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ। ਇਹ ਬੜਾ ਖਿਆਲ ਕਰਨ ਵਾਲਾ ਅੱਖਰ ਹੈ ਜੀ, ਗਾਵੀਐ। ਗੱਗਾ ਗੱਗੇ ਨੂੰ ਕੰਨਾ, ਵਾਵਾ ਵਾਵੇ ਨੂੰ ਬਿਹਾਰੀ, ਐੜਾ ਐੜੇ ਨੂੰ ਦੁਲਾਈਆਂ। ਮੈਂ ਅਕਸਰ ਜ਼ਿਕਰ ਕੀਤਾ ਹੈ, ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜਿੱਥੇ ਜਿੱਥੇ ਵੀ ਲਾਂ ਅਤੇ ਦੁਲਾਈਆਂ ਆਉਣ, ਉਹ ਪੂਰੀਆਂ ਉਚਾਰਨ ਹੋਣੀਆਂ ਚਾਹੀਦੀਆਂ ਨੇ ਔਰ ਪਤਾ ਲੱਗਣੀਆਂ ਚਾਹੀਦੀਆਂ ਕਿ ਆਪਾਂ ਉਚਾਰਨ ਕੀਤੀਆਂ ਨੇ। ਨਾਨਕ ਗਾਵੀਐ ਗੁਣੀ ਨਿਧਾਨ, ਗਾਵੀਐ ਸੁਣੀਐ। ਇੱਥੇ ਵੀ ਫਿਰ ਉਵੇਂ ਹੀ ਗਾਵੀਐ ਅਤੇ ਸੁਣੀਐ। ਸੱਸਾ ਸੱਸੇ ਨੂੰ ਔਂਕੜ, ਰਾਣਾ ਰਾਣੇ ਨੂੰ ਬਿਹਾਰੀ, ਐੜਾ ਐੜੇ ਨੂੰ ਦੁਲਾਈਆਂ। ਇੱਥੇ ਵੀ ਕਈ ਜਿਹੜੇ ਸੰਗਤਾਂ ਨੇ ਉਹ ਸੁਣੀਐ ਪੜ੍ਹ ਜਾਂਦੀ ਹੈ। ਸੁਣੀਏ ਨਹੀਂ, ਸੁਣੀਏ ਵੀ ਨਹੀਂ, ਸੁਣੀਐ ਵੀ ਨਹੀਂ, ਸੁਣੀਐ। ਰਾਣਾ ਔਰ ਨੰਨਾ, ਇਹਦੇ ਸਾਊਂਡ, ਇਹਦਾ ਉਚਾਰਨ ਇਹ 'ਚ ਫਰਕ ਹੈ। ਸੁਣੀਐ, ਸੁਣੀਐ ਨਹੀਂ ਪੜ੍ਹਨਾ, ਐ ਐੜੇ ਨੂੰ ਦੁਲਾਈਆਂ ਲੈਣੀਆਂ ਨੇ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਲੈ ਜਾਏ, ਲੱਲਾ ਲੱਲੇ ਨੂੰ ਦੁਲਾਈਆਂ ਨੇ, ਸੁਖ ਘਰ ਲੈ ਜਾਏ। ਗੁਰਮੁਖ ਨਾਦੰਗ, ਇਹਨੂੰ ਨਾਦੰਗ ਪੜ੍ਹਨਾ ਹੈ। ਕਈ ਇਹਨੂੰ ਨਾਦਨ ਪੜ੍ਹਦੇ ਨੇ, ਨਾਦਨ ਨਹੀਂ, ਨਾਦੰਗ। ਗੁਰਮੁਖ ਨਾਦੰਗ, ਗੁਰਮੁਖ ਵੇਦੰਗ, ਗੁਰਮੁਖ ਰਹਿਆ ਸਮਾਈ। ਇਹ ਵੀ ਬੜੇ ਖਿਆਲ ਕਰਨ ਵਾਲੀ ਗੱਲ ਹੈ। ਗੁਰਮੁਖ ਰਹਿਆ ਪੜ੍ਹ ਜਾਂਦੇ ਆ ਸਾਰੇ ਜਣੇ, ਗੁਰਮੁਖ ਰਹਿਆ ਨਹੀਂ ਜੀ, ਗੁਰਮੁਖ ਰਹਿਆ ਸਮਾਈ। ਰਾਰਾ ਹਾਹਾ ਹਾਹੇ ਨੂੰ ਸਿਹਾਰੀ, ਐੜਾ ਐੜੇ ਨੂੰ ਕੰਨਾ, ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ ਗੁਰ ਗੋਰਖ ਬਰਮਾ, ਬੜੇ ਖਿਆਲ ਕਰਨ ਵਾਲੀ ਗੱਲ ਹੈ। ਸੱਜਣ ਮਹਾਂਪੁਰਸ਼ ਵੀ ਕਈ ਈਸਰ ਪੜ੍ਹਦੇ ਨੇ, ਈਸਰ ਨਹੀਂ, ਈਸ਼ਰ। ਗੁਰ ਈਸ਼ਰ ਗੁਰ ਗੋਰਖ ਬਰਮਾ, ਇੱਥੇ ਬ੍ਰਹਮਾ ਨਹੀਂ ਬਰਮਾ, ਬੱਬਾ ਰਾਰਾ ਮੰਮਾ ਮੰਮੇ ਨੂੰ ਕੰਨਾ, ਬਰਮਾ। ਗੁਰ ਈਸ਼ਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਹੀਂ, ਕਹਿਣਾ ਕਹਿਣਾ ਕਥਨ ਨਾ ਜਾਈ। ਇਹਨੂੰ ਵੀ ਕਹਿਣਾ ਪੜ੍ਹ ਜਾਂਦੇ ਨੇ, ਕਹਿਣਾ ਨਹੀਂ ਪੜ੍ਹਨਾ, ਕਹਿਣਾ ਕਹਿਣਾ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਜੇ ਹਉ ਜਾਣਾ ਆਖਾਂ ਨਹੀਂ ਕਹਿਣਾ ਕਥਨ ਨਾ ਜਾਈ। ਗੁਰਾ, ਇਹਨੂੰ ਗੁਰਾ ਪੜ੍ਹਨਾ ਹੈ, ਗੁਰਾਂ ਨਹੀਂ ਪੜ੍ਹਨਾ। ਪਚਾਨਵੇਂ ਪਰਸੈਂਟ ਸੰਗਤ ਦੇ ਵਿੱਚ ਇਹਨੂੰ ਗੁਰਾਂ ਪੜ੍ਹਦੇ ਨੇ, ਗੁਰਾਂ ਨਹੀਂ, ਬਿੰਦੀ ਲਾ ਕੇ ਨਹੀਂ, ਨਾਸਿਕਾ ਉਚਾਰਨ ਨਹੀਂ ਹੈ। ਗੁਰਾ ਜਿੱਦਾਂ ਵਾਹਿਗੁਰੂ, ਗੁਰਾ ਇੱਕ ਦੇ ਬੁਝਾਈ, ਵਾਹਿਗੁਰੂ ਜੀ ਮੈਨੂੰ ਇਹ ਅਕਲ ਸਮਝ ਸੋਝੀ ਬਖਸ਼। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਪਿਆਰੇ ਬੱਚਿਓ, ਅੱਜ ਆਪਾਂ ਨੇ ਪੰਜਵੀਂ ਪੌੜੀ ਦੇ ਦਰਸ਼ਨ ਕੀਤੇ। ਜਪਜੀ ਸਾਹਿਬ ਵਿੱਚ ਇਸ ਪੰਜਵੀਂ ਪੌੜੀ ਤੱਕ ਜਿਹੜਾ ਚੇਲਾ ਹੈ, ਸਟੂਡੈਂਟ ਹੈ, ਉਸ ਨੂੰ ਇਸ ਗੱਲ ਦੀ ਅਕਲ ਆਈ, ਸਮਝ ਆਈ, ਇਹ ਸਮਝ ਸੋਝੀ ਮਿਲੀ ਕਿਹੜੀ ਕਿ ਰੱਬ ਜਿਹੜਾ ਹੈ, ਵਾਹਿਗੁਰੂ ਜਿਹੜਾ ਹੈ, ਉਸ ਨੂੰ ਮਿਲਣ ਵਾ ਮਿਲਾਣ ਦਾ ਜਿਹੜਾ ਕੰਮ ਹੈ ਉਹ ਸਿਰਫ ਤੇ ਸਿਰਫ ਗੁਰੂ ਰਾਹੀਂ ਹੋ ਸਕਦਾ ਹੈ। ਇਹ ਸਮਝ ਆ ਜਾਂਦੀ ਹੈ, ਇਹ ਅਕਲ ਆ ਜਾਂਦੀ ਹੈ। ਤਾਂ ਗੁਰੂ ਨਾਨਕ ਦੇਵ ਜੀ ਇਹ ਪੂਰਾ ਦਾ ਪੂਰਾ ਖੇਡ ਆਪ ਖੇਡ ਕੇ ਸਾਨੂੰ ਦੱਸ ਰਹੇ ਨੇ। ਇਹ ਰੱਬੀ ਖੇਡ ਜਿਹੜਾ ਹੈ ਨਾ, ਆਪ ਖੇਡ ਕੇ, ਆਪ ਸਵਾਲ ਜਵਾਬ ਕਰਕੇ ਸਾਡੀ ਝੋਲੀ 'ਚ ਪਾ ਰਹੇ ਨੇ। ਪਿਆਰਿਓ, ਕਿਤਨੀ ਮਿਹਨਤ ਹੈ। ਔਰ ਇਹ ਸਾਰਾ ਕੁਝ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਪਰੋਸ ਕੇ ਦਿੱਤਾ। ਥਾਲ ਵਿੱਚ ਤਿੰਨ ਵਸਤੂ ਪਈਓ, ਅਸੀਂ ਇਸ ਨੂੰ ਲਈਏ, ਅਸੀਂ ਜਾਣੀਏ, ਹੁਣ ਉਹਨੂੰ ਖਾਣਾ ਹੈ, ਉਸ ਥਾਲ ਦੇ ਵਿੱਚ ਪਈ ਹੋਈ ਵਸਤੂ, ਉਸ ਬਾਣੀ ਨੂੰ ਆਪਣੇ ਜੀਵਨ 'ਚ ਲਿਆਉਣਾ ਹੈ, ਪਰ ਉਹਦੇ ਅਰਥ ਸਮਝ ਕੇ ਬਾਣੀ ਪੜ੍ਹਨੀ ਹੈ। ਸੋ ਇਹ ਬੇਨਤੀਆਂ ਪ੍ਰਵਾਨ ਕਰਿਓ। ਪਿਆਰੇ ਬੱਚਿਓ, ਆਪ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ। ਆਪ ਸਭ ਮਾਣ ਬਖਸ਼ਦੇ ਹੋ, ਆਪ ਸਭ ਇਸ ਨੂੰ ਬੜੇ ਧਿਆਨ ਨਾਲ ਸੁਣ ਰਹੇ ਹੋ ਅਤੇ ਇਹਨੂੰ ਦੇਖ ਰਹੇ ਹੋ, ਪਰ ਇਸ ਨੂੰ ਪੂਰਾ ਦੇਖੋ ਤਾਂ ਤੁਹਾਨੂੰ ਸਾਰੀਆਂ ਪੌੜੀਆਂ ਦੇ ਵਿੱਚ, ਜਪਜੀ ਸਾਹਿਬ ਦੇ ਵਿੱਚ ਤੁਹਾਨੂੰ ਸਾਰੀ ਗੱਲ ਸਮਝ ਆਏਗੀ ਕਿੱਦਾਂ ਗੁਰੂ ਨਾਨਕ ਦੇਵ ਜੀ ਆਪਸ ਦੇ ਵਿੱਚ ਰੱਬ ਨਾਲ ਸਵਾਲ ਜਵਾਬ ਕਰ ਰਹੇ ਨੇ। ਅਖੀਰ ਤੱਕ ਜਦ ਅਸੀਂ ਪਹੁੰਚਾਂਗੇ ਨਾ, ਤਾਂ ਪੌੜੀ ਚੜ੍ਹਦੇ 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 ਅਸੀਂ ਉਸ ਜਗ੍ਹਾ ਤੇ ਪਹੁੰਚ ਜਾਵਾਂਗੇ ਜਿੱਥੇ ਸਾਨੂੰ ਜਾਣਾ ਚਾਹੀਦਾ ਹੈ। ਸਮਝ ਆ ਜਾਏਗੀ ਸਾਨੂੰ ਪੂਰੀ ਦੁਨੀਆ ਦੀ, ਇਹ ਪੱਕੀ ਇਸ ਗੱਲ ਦੀ ਗਰੰਟੀ ਹੈ ਜੀ। ਆਪ ਸਾਰੇ ਧਿਆਨ ਦਿਓ। ਇੱਕ ਬੇਨਤੀਆਂ ਸਭ ਜਿਹੜੀਆਂ ਪ੍ਰਵਾਨ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਜੀ, ਅਤੇ ਸਬਸਕ੍ਰਾਈਬ ਦੇ ਨਾਲ ਨਾਲ ਆਪ ਸਾਰੇ ਲਾਈਕ ਤੇ ਸ਼ੇਅਰ ਬਹੁਤ ਕਰੋ। ਸ਼ੇਅਰ ਕਰੋ, ਘਰ ਘਰ ਬੈਠੇ ਬੱਚੇ ਬੱਚੇ ਤੱਕ ਇਹਨਾਂ ਵੀਡੀਓ ਨੂੰ ਪਹੁੰਚਾਓ। ਮੇਰੀ ਇੰਨੀ ਮਦਦ ਕਰੋ, ਮੇਰੀ ਇਹ ਹੈਲਪ ਕਰੋ। ਇਹ ਇੱਕ ਪ੍ਰਚਾਰ ਹੈ, ਇਹ ਵੀ ਇੱਕ ਸੇਵਾ ਹੈ। ਮੈਂ ਹੱਥ ਜੋੜ ਕੇ ਆਪ ਜੀ ਕੋਲੋਂ ਮੰਗਦਾ ਹਾਂ, ਇਸ ਪ੍ਰਚਾਰ ਦੇ ਵਿੱਚ ਦਾਸ ਦਾ ਸਾਥ ਦਿਓ। ਮੈਨੂੰ ਕਿਤੇ ਸਮਝ ਆਉਣਾ ਹੈ, ਕੁਝ ਅਕਲ ਦੇਣੀ ਹੈ ਤਾਂ ਕਮੈਂਟ ਕਰੋ। ਮੈਨੂੰ ਨਹੀਂ ਪਤਾ, ਮੈਂ ਬਿਲਕੁਲ ਬੇਅਕਲਾ ਇਨਸਾਨ ਹਾਂ, ਮੈਨੂੰ ਕੁਝ ਵੀ ਗਿਆਨ ਨਹੀਂ ਹੈਗਾ। ਤੁਹਾਡੇ ਸਭ ਦੀ ਚਰਨਾਂ ਦੀ ਧੂੜ ਆ।
ਜੇਕਰ ਮੇਰੇ ਤੋਂ ਵੀ ਕਿਤੇ ਗਲਤੀ ਹੋ ਰਹੀ ਹੈ ਤਾਂ ਮੈਨੂੰ ਦੱਸੋ, ਮੈਂ ਵੀ ਸਮਝਾਂ, ਮੈਂ ਵੀ ਸਿੱਖਣ ਵਾਸਤੇ ਬੈਠਾ ਇੱਥੇ। ਸੋ ਆਪ ਨੂੰ ਬੇਨਤੀਆਂ ਨੇ, ਪ੍ਰਵਾਨ ਕਰਿਓ। ਆਪ ਜੀ ਘਰ ਘਰ, ਬੱਚੇ ਬੱਚੇ ਤੱਕ ਇਹ ਵੀਡੀਓ ਪਹੁੰਚਾਓ ਅਤੇ ਉਹਨਾਂ ਨੂੰ ਕਹੋ ਕਿ ਇਹਨੂੰ ਸੁਣੋ ਅਤੇ ਸਿੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖਣ ਲਈ ਧੰਨਵਾਦ।